ਮਾਨਸੂਨ ਦੇ ਸੀਜ਼ਨ ਦੇ ਮੱਦੇਨਜ਼ਰ ਪਟਿਆਲਾ ਦੇ ਡਿਪਟੀ ਕਮਿਸ਼ਨਰ ਡਾਕਟਰ ਪ੍ਰੀਤੀ ਯਾਦਵ ਨੇ ਬਾਦਸ਼ਾਹਪੁਰ ਅਤੇ ਹਰਚੰਦਪੁਰਾ ਵਿਖੇ ਘੱਗਰ ਦਰਿਆ ਦਾ ਦੌਰਾ ਕਰਕੇ ਵਹਿ ਰਹੇ ਪਾਣੀ ਦਾ ਨਿਰੀਖਣ ਕੀਤਾ। ਇਸ ਮੌਕੇ ਉਹਨਾਂ ਨੇ ਸਥਾਨਕ ਵਸਨੀਕਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਮਾਨਸੂਨ ਅਤੇ ਡਰੇਨ ਵਿਭਾਗ ਵੱਲੋਂ ਪਾਣੀ ਦੇ ਵਹਾਅ ਦੀ ਸਥਿਤੀ ਤੇ ਪਲ ਪਲ ਦੀ ਨਿਗਰਾਨੀ ਰੱਖੀ ਜਾ ਰਹੀ ਹੈ, ਜਿਸ ਲਈ ਲੋਕਾਂ ਨੂੰ ਡਰਨ ਦੀ ਕੋਈ ਲੋੜ ਨਹੀਂ ਹੈ ਅਤੇ ਨਾ ਹੀ ਕਿਸੇ ਕਿਸਮ ਦੀਆਂ ਅਫਵਾਹਾਂ ਤੇ ਯਕੀਨ ਕਰਨਾ ਚਾਹੀਦਾ ਹੈ। ਡਿਪਟੀ ਕਮਿਸ਼ਨਰ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਨਿਰਦੇਸ਼ਾਂ ਤਹਿਤ ਜ਼ਿਲ੍ਹਾ ਪ੍ਰਸ਼ਾਸਨ ਤੇ ਨਾਗਰਿਕਾਂ ਦੇ ਦੀ ਜਾਨ ਤੇ ਮਾਲ ਦੀ ਸੁਰੱਖਿਆ ਲਈ ਪੁਖਤਾ ਇੰਤਜ਼ਾਮ ਕੀਤੇ ਗਏ ਹਨ ਅਤੇ ਡਰੇਨ ਵਿਭਾਗ ਨੇ ਦਸ ਨਦੀਆਂ ਦੇ ਡਰੋਨ ਨਾਲ ਨਿਰੀਖਣ ਕਰਕੇ ਨਾਜ਼ੁਕ ਖੇਤਰਾਂ ਵਿਖੇ ਬਿਨਾਂ ਬੰਨ੍ਹਾਂ ਦੀ ਮੁਰੰਮਤ ਅਤੇ ਮਜ਼ਬੂਤੀ ਲਈ ਕੀਤੇ ਵਿਸ਼ੇਸ਼ ਪ੍ਰਬੰਧ ਹਨ।
तक हमें रिलीफ मिलेगा। तो जो कर रहे हैं वो उनकी ज़मीन नहीं लेगा।
ਕਿਉਂ?
हाँ, वो इसलिए
ਸਾਰੇ
ये है वो क्लियर हो
ਉਹ ਟੱਕਰ ਮਾਰ।
तो इसमें से थोड़ा सा।
ਹਾਂਜੀ ਹਾਂਜੀ
ਮੈਮ,
ਹਾਂਜੀ। ਨਹੀਂ, ਉੱਥੇ ਤਾਂ ਲਾਤਾ ਨਾ ਇਹਨਾਂ ਨੇ, ਉਹ ਪ- ਪੱਥਰ ਵੀ ਲਾਤੇ ਹੈਗੇ ਇਸ ਵਾਰ ਕਿ ਬਚਾਓ।
ਮੈਂ ਹਰਚੰਦਪੁਰੇ ਦਾ ਲਾਤਾ ਜੀ।
ਹਾਂ।
ਉਦੋਂ ਅੱਗੇ ਨਾ ਦੋ ਤਿੰਨ ਕਿਲੋ ਦੋ ਕਿਲੋਮੀਟਰ ਅੱਗੇ ਆ ਕੇ ਮਤਲਬ ਇਦਾਂ ਦੇ ਦੋ ਤਿੰਨ ਪਹਾੜ ਨੇ ਪਏ ਹੋਏ ਜੀ।
ਪਹਾੜ ਮੈਂ।
ਤੇ ਪ- ਐਸ ਇਹ ਐਸਡੀਓ ਸਾਹਿਬ ਨੇ ਬਹੁਤ ਮਿਹਨਤ ਕਰ ਰਹੇ ਨੇ, ਜੀ ਸਾਹਿਬ ਨੇ ਜੀ। ਐਸਡੀਐਮ ਐਸਡੀਐਮ ਸਾਹਿਬ ਆਏ ਸੀਗੇ
ਜੀ ਸਾਹਿਬ ਤਾਂ ਬਹੁਤ ਕੰਮ ਕਰਦੇ
ਹਾਂ।
ਇੱਥੇ ਰੀਸੈਂਟਲੀ, ਉਹਨਾਂ ਦੀ ਨਜ਼ਰ 'ਚ ਲਿਆਂਦਾ ਸੀ। ਉਹ ਕਹਿੰਦੇ ਵੀ ਤੁਸੀਂ ਜਿਹੜੇ ਉੱਥੇ ਲੈਂਡ ਓਨਰ ਨੇ, ਉਹ ਐਫੀਡੇਵਿਟ ਨਹੀਂ ਦੇ ਰਹੇ ਹੈਗੇ।
ਹਾਂ, ਨਹੀਂ, ਹੋ ਗਈ ਗੱਲ, ਹੋ ਗਈ।
ਹਾਂਜੀ, ਉਹ ਬਸ ਉਹਦੇ ਤੋਂ ਉੱਪਰ ਦੀ ਕੁਝ ਹੋ ਕੇ ਜਾਂ ਅਲਟਰਨੇਟਿਵ ਕੋਈ ਰਸਤਾ ਹੋਰ ਲੱਭ ਕੇ।
ਉਹੀ ਕਰ ਰਹੇ, ਲੱਭ ਰਹੇ, ਹੋ ਗਈ ਗੱਲ।
ਹਾਂਜੀ ਹਾਂਜੀ
ਦੇਖੋ, ਹੁੰਦਾ ਕਿ ਕੀ ਹੈਗਾ, ਜਿੱਥੇ ਜਿੱਥੇ ਲਾਏ ਚੱਲਾਂਗੇ ਨਾ, ਨਦੀ ਹੈ, ਪਾਣੀ ਹੈ, ਅਗਲੇ ਦੂਜੇ ਪਾਸੇ ਖਤਮ ਹੋ ਗਈ।
ਹਾਂਜੀ
ਸਾਡੀ ਕੋਸ਼ਿਸ਼ ਇਹ ਰਹਿੰਦੀ ਹੈ ਕਿ ਜਿੱਧਰ ਆਬਾਦੀ ਹੈ ਉਧਰ ਨਾ ਹੋਵੇ। ਪਾਣੀ ਤਾਂ ਚਲੋ ਵੱਧਦਾ ਹੈ, ਵਧੂਗਾ ਹੀ।
ਹਾਂਜੀ।
ਉਹਦੀ ਵੀ ਗੱਲ ਹੋਈ ਹੈ।
ਮੈਡਮ, ਪੁਲਿਸ ਜੀ ਤਾਂ ਦੋ ਮਹੀਨੇ ਤੋਂ ਅਹ, ਵੱਧ ਹੋ ਗਿਆ ਇਹਨਾਂ ਨੂੰ ਇੱਥੇ ਗੇੜੇ ਮਾਰਦਿਆਂ ਨੂੰ, ਕੰਮ ਸ਼ੁਰੂ ਕਰਾਇਆ ਨੂੰ।
ਹਾਂਜੀ। ਹਾਂ।
ਨਰੇਗਾ ਵਾਲੇ ਵੀ ਲੱਗੇ ਹੋਏ, ਤੁਸੀਂ ਦੇਖਿਆ ਹੋਣਾ, ਟੋਲੇ ਭਰਨ ਲੱਗੇ ਹੋਏ।
ਹਾਂ, ਮੈਂ ਦੇਖਿਆ ਹੋਈ।
ਹਾਂਜੀ, ਪਰ ਅਸੀਂ ਵੀ, ਮੈਂ ਸਰਪੰਚ ਹਾਂ ਜੀ ਇੱਥੇ, ਤੇ ਅਸੀਂ ਵੀ ਫੁੱਲ ਟਰਾਈ ਕਰ ਰਹੇ ਹਾਂ, ਪਰ ਜਦੋਂ ਉਹ ਪਿੱਛੇ ਦੀ ਗੱਲ ਆਉਂਦੀ ਆ ਤਾਂ ਐਸਡੀਐਮ ਸਾਹਿਬ ਵੀ ਕਹਿ ਦਿੰਦੇ ਆ ਕਿ ਉਹ ਉਹਨਾਂ ਤੋਂ ਤੁਸੀਂ ਕਿਸੇ ਤਰੀਕੇ ਨਾਲ ਐਫੀਡੇਵਿਟ ਲੈ ਲੈ ਕੇ ਦੇ ਦਿਓ ਐਫੀਡੇਵਿਟ।
ਅੱਛਾ। ਨਹੀਂ ਨਹੀਂ, ਉਹ ਮੇਰੀ ਉਹ ਨਹੀਂ, ਹੋ ਗਈ ਹੈ ਗੱਲ, ਹੋ ਗਈ ਹੈਗੀ।
ਹਾਂਜੀ
ਉਹਦਾ ਦੇਖ ਰਿਹਾ, ਉਹ ਛੋਟੇ ਕਿਸਾਨ ਹੈਗੇ, ਉਹ ਦੇਖੋ ਦੇਖ ਸੋਚਣਾ ਤਾਂ ਸਾਰਿਆਂ ਦਾ ਪੈਂਦਾ ਹੈ ਨਾ, ਕਿਸੇ ਛੋਟੇ ਆ- ਉਹਨੂੰ ਵੀ ਨਹੀਂ ਮਾਰ ਪਾ ਸਕਦੇ, ਬਟ ਇਹ ਵੀ ਦੇਖਣਾ ਪੈਂਦਾ ਹੈ ਕਿ ਲਾਰਜਰ ਉਹਨੂੰ ਨਾ ਹੋ ਰਿਹਾ, ਬਟ ਸਾਰਿਆਂ ਨੂੰ ਸਾਥ ਲੈ ਕੇ ਕਰਾ ਦਾਂਗੇ।
ਹਾਂਜੀ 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 ਬਿਲਕੁਲ।
ਲੱਗੇ ਹੋਏ ਹੈ, ਤੁਸੀਂ ਵੀ ਥੋੜਾ ਅਲਰਟ ਰਹੋ ਤਾਂ ਠੀਕ ਹੈ। ਇਸ ਵਾਰ ਹਾਲਾਤ ਇਹੋ ਜਿਹਾ ਤਾਂ ਨਹੀਂ ਹੈਗਾ ਔਰ ਰੱਬ ਦੀ ਮਿਹਰ ਹੀ ਰਹਿੰਦੀ ਆਪਾਂ ਨੂੰ।
ਹਾਂਜੀ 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 ਹਾਂਜੀ
ਸਾਨੂੰ ਇਹੀ ਸੀਗਾ, ਇੱਕ ਵਾਰੀ ਦੇਖ ਲੈਂਦੇ ਹਾਂ ਤਾਂ ਪਤਾ ਰਹਿੰਦਾ ਹੈਗਾ ਕਿ ਕਿੱਥੇ ਕੀ ਹੈ।
ਠੀਕ
ਇਹ ਤੇ ਰੀਡਿੰਗ ਵਗੈਰਾ ਅਸੀਂ ਲੈ ਰਹੇ ਹਾਂ ਤਾਂ ਰੂਟੀਨ 'ਚ ਹੀ ਚੈੱਕ ਕਰ ਰਹੇ ਹਾਂ ਕਿ ਤਾਂ ਕਿ ਪਹਿਲਾਂ ਹੀ ਤਿਆਰੀ ਰਹਿਣੇ, ਨਾ ਹੋ ਕਿ ਫਿਰ ਮੌਕੇ ਦੀ ਮੌਕੇ ਤੇ ਆ ਕੇ ਦੇਖਿਆ ਜਾਵੇ।
ਠੀਕ ਹੈ ਜੀ,
ਉਹ ਧਿਆਨ ਵਿੱਚ ਹੈਗਾ, ਉਹ ਮੈਂ ਦੇਖ ਲਵਾਂਗੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਠੀਕ ਠੀਕ, thank you, thank you.
ਬੀਜੀਆਂ ਝੋਨਾ ਲਾਇਆ ਹੋਇਆ ਹੈ ਔਰ ਇਹਨਾਂ ਨੂੰ ਵੀ ਇੱਕ ਖਤਰਾ ਬਣਿਆ ਰਹਿੰਦਾ ਹੈ ਹਰ ਸਾਲ ਕਿ ਘੱਗਰ ਦਾ ਪਾਣੀ ਜਿਹੜਾ ਫਸਲਾਂ ਦਾ ਨੁਕਸਾਨ ਨਾ ਕਰੇ। ਅਸੀਂ ਇੱਥੋਂ ਦੇ ਜਿਹੜੇ ਆਂਢੀ ਗੁਆਂਢੀ ਨੇ, ਕਿਸ ਤਰ੍ਹਾਂ ਦਾ ਇਹ ਇੱਥੇ ਤੁਹਾਡੀ ਕਿੰਨੀ ਕੁ ਜ਼ਮੀਨ ਹੈ ਔਰ ਕਿਸ ਤਰ੍ਹਾਂ ਦਾ ਇੱਥੇ ਪਾਣੀ ਦਾ ਜਿਹੜਾ ਇਸ ਵਾਰੀ ਖਤਰਾ ਕੋਈ ਲੱਗਦਾ?
ਦੇਖੋ ਸਰ, ਬਾਕੀ ਪੰਜਾਬ ਸਰਕਾਰ ਦੇ ਜਿਹੜੇ ਉਪਰਾਲੇ ਨੇ ਉਹ ਬਹੁਤ ਵਧੀਆ ਨੇ, ਮਤਲਬ ਉਹਨਾਂ ਦੀ ਨਿਗਾਹ ਹੈ ਇਸ ਕੰਮ 'ਤੇ। ਅਤੇ ਸਾਡੇ ਕੋਲੇ ਐਸ ਡੀ ਐਮ ਸਾਹਿਬ ਅਤੇ ਡਰੇਨੇਜ ਵਿਭਾਗ ਦੇ ਐਸ ਡੀ ਓ, ਜੇ ਈ, ਉਹ ਲਗਾਤਾਰ ਪਿਛਲੇ ਦੋ ਢਾਈ ਮਹੀਨਿਆਂ ਤੋਂ ਇੱਥੇ ਵਰਕ ਕਰ ਰਹੇ ਨੇ ਬੰਨ੍ਹ 'ਤੇ, ਮਤਲਬ ਨਰੇਗਾ ਦੀ ਸਹਾਇਤਾ ਦੇ ਨਾਲ ਕੁਛ ਉਹ ਆਪਣੇ ਕੋਲੋਂ ਜਿੱਦਾਂ ਵੀ ਐਫਰਟਸ ਲੱਗ ਰਹੇ ਨੇ, ਥੈਲੇ ਲਿਆ ਕੇ ਵੱਧ ਤੋਂ ਵੱਧ ਭਰ ਕੇ ਜਿਹੜੇ ਟੋਏ ਨੇ ਕਿਤੇ ਨਾ ਕਿਤੇ ਜਿੱਥੋਂ ਲੱਗਦਾ ਕਿ ਬੰਨ੍ਹ ਟੁੱਟ ਸਕਦਾ ਉੱਥੋਂ ਉਹ ਉਹਨੂੰ ਪੂਰਤੀ ਕਰ ਰਹੇ ਨੇ ਉਹਦੀ। ਅਤੇ ਬਾਕੀ ਸਮੇਂ ਸਰ ਜਿੱਦਾਂ ਜਿੱਦਾਂ ਮਤਲਬ ਪਾਣੀ, ਜਿੱਦਾਂ ਹਰਿਆਣੇ 'ਚ ਅੰਬਾਲਾ, ਹਿਮਾਚਲ 'ਚ ਬਾਰਿਸ਼ ਬਹੁਤ ਹੋਈ ਹੈ, ਉਹਦੇ ਕਰਕੇ ਜਿਹੜਾ ਇਹ ਪਾਣੀ ਨਜ਼ਰ ਆਇਆ ਘੱਗਰ ਦੇ ਵਿੱਚ ਦੇਖਣ ਲਈ। ਹਜੇ ਜਿਹੜਾ ਇਹਦਾ ਸਤਰ ਆ ਕੋਈ ਇਹ ਦਸ ਕੁ ਫੁੱਟ ਦੇ ਕਰੀਬ ਆ, ਹਜੇ ਬਾਰਾਂ ਪੰਦਰਾਂ ਫੁੱਟ ਬਹੁਤ ਉੱਚੀ ਜਗ੍ਹਾ ਜਿਹੜੀ ਖੁੱਲ੍ਹੀ ਪਈ ਹੈ ਅਤੇ ਹਜੇ ਤਾਂ ਖਤਰੇ ਵਾਲੀ ਕੋਈ ਗੱਲ ਨਹੀਂ ਹੈਗੀ ਇੱਦਾਂ ਦੀ। ਬਾਕੀ ਇਹ ਵੀ ਜਦੋਂ ਪਿੱਛੋਂ ਜ਼ਿਆਦਾ ਬਾਰਿਸ਼ ਹੋਊਗੀ ਅਤੇ ਜ਼ਿਆਦਾ ਪਾਣੀ ਆਊਗਾ ਤਾਂ ਓਬਵੀਅਸ ਗੱਲ ਆ ਕਿ ਖਤਰਾ ਇਕੱਲੇ ਇਸ ਪਿੰਡ ਨੂੰ ਨਹੀਂ, ਪੂਰੇ ਡਿਸਟ੍ਰਿਕਟ ਨੂੰ ਹੋਊਗਾ ਅਤੇ ਪੂਰਾ ਡਿਸਟ੍ਰਿਕਟ ਇਹਦੇ ਨਾਲ ਪ੍ਰਭਾਵਿਤ ਹੋਊਗਾ।
ਕਾਫੀ ਜ਼ਿਆਦਾ ਲੰਬਾ ਦੂਰ ਦੂਰ ਤੱਕ, ਮੇਰੇ ਖਿਆਲ 'ਚ ਵੀ ਘੱਟੋ ਘੱਟ ਸੌ ਸੌ ਕਿਲੋਮੀਟਰ ਤੱਕ ਜਿਹੜੀਆਂ ਫਸਲਾਂ ਤਬਾਹ ਹੋ ਜਾਂਦੀਆਂ ਜਦੋਂ ਵੀ ਘੱਗਰ ਦਾ ਪਾਣੀ ਆਉਂਦਾ। ਔਰ ਇਸ ਵਾਰ ਜਿਹੜਾ ਪ੍ਰਸ਼ਾਸਨਿਕ ਅਧਿਕਾਰੀ ਵੀ ਸਤਰਕ ਨੇ, ਜਿਹੜੇ ਡੀ ਸੀ ਨੇ ਆਪਣੇ ਇੱਥੇ ਪ੍ਰੀਤੀ ਯਾਦਵ ਜੀ, ਉਹ ਵੀ ਅੱਜ ਵੀ ਗੇੜਾ ਕੱਢ ਕੇ ਗਏ, ਇਸ ਤੋਂ ਪਹਿਲਾਂ ਵੀ ਕੱਢ ਕੇ ਗਏ, ਕਿਉਂਕਿ ਘੱਗਰ ਦਾ ਵਾਰ-ਵਾਰ ਜਾਇਜ਼ਾ ਲੈ ਰਹੇ ਆ। ਕਿਸ ਤਰ੍ਹਾਂ ਦੇ ਲੱਗ ਰਹੇ ਘੱਗਰ ਦੇ ਵੀ ਕਿਸੇ ਕਿਨਾਰੇ ਤੋਂ ਕੋਈ ਖਤਰੇ ਦੀ ਘੰਟੀ ਤਾਂ ਨਹੀਂ ਲੱਗਦੀ?
ਨਹੀਂ, ਉਹਨਾਂ ਨਾਲ ਵੀ ਮੇਰੀ ਗੱਲਬਾਤ ਹੋਈ ਆ। ਮੇਰਾ ਮੇਰਾ ਨਾਮ ਬਚਿੱਤਰ ਸਿੰਘ ਬਾਜਵਾ, ਮੈਂ I'm speaking behalf of sarpanch Badshahpur. D C ਸਾਹਿਬ ਨਾਲ ਗੱਲ ਹੋਈ ਹੈ ਕਿ ਉਹ ਕਹਿੰਦੇ ਕਿ ਸਾਡਾ ਇਹ ਰੂਟੀਨ ਵਰਕ ਆ, ਮਤਲਬ ਕੋਈ ਪੈਨਿਕ ਮਾਹੌਲ ਨਾ ਹੋਵੇ ਲੋਕਾਂ ਦੇ ਵਿੱਚ, ਉਹਦੇ ਲਈ ਇਹ ਜਾ ਕੇ ਇੱਕ ਰੂਟੀਨ ਚੈੱਕ ਕਰ ਰਹੇ ਨੇ, ਜਿਸ ਕਰਕੇ ਕੋਈ ਖਤਰੇ ਵਾਲਾ ਮਾਹੌਲ ਨਹੀਂ ਲੱਗ ਰਿਹਾ ਹੈਗਾ। ਬਾਕੀ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਜੇ ਕੋਈ ਇੱਦਾਂ ਦੀ ਕੋਈ ਵੀ ਗੱਲਬਾਤ ਹੁੰਦੀ ਆ ਤਾਂ ਸਾਡਾ ਮਹਿਕਮਾ ਚੌਵੀ ਘੰਟੇ ਤੁਹਾਡੇ ਨਾਲ ਖੜ੍ਹਾ।
ਕਿਉਂਕਿ ਇਹ ਇੱਕ ਦੇਖਣ ਵਾਲੀ ਗੱਲ ਹੈ ਕਿ ਪ੍ਰਸ਼ਾਸਨਿਕ ਅਧਿਕਾਰੀ ਵੀ ਹਰ ਵਾਰੀ ਇੱਥੇ ਗੇੜੇ ਮਾਰ ਰਿਹਾ, ਕਿਉਂਕਿ ਕਿਸੇ ਤਰ੍ਹਾਂ ਦਾ ਕੋਈ ਜਿਹੜਾ ਘੱਗਰ ਹੈ ਉਹ ਕਿਸੇ ਦਾ ਨੁਕਸਾਨ ਨਾ ਕਰ ਸਕੇ, ਕਿਉਂਕਿ ਫਸਲਾਂ ਦਾ ਨੁਕਸਾਨ ਨਾ ਕਰ ਸਕੇ, ਤਾਜ਼ੀਆਂ ਫਸਲਾਂ ਬੀਜੀਆਂ ਜ਼ਿਮੀਂਦਾਰਾਂ ਨੇ। ਔਰ ਅਸੀਂ ਜਿਹੜੇ ਹੋਰ ਵੀ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਪਹੁੰਚੇ ਹੋਏ ਨੇ, ਅਸੀਂ ਉਹਨਾਂ ਨਾਲ ਵੀ ਗੱਲ ਕਰਾਂਗੇ ਕਿਸ ਤਰ੍ਹਾਂ ਦਾ ਜਿਹੜਾ ਘੱਗਰ ਦੇ ਪ੍ਰਬੰਧ ਕੀਤੇ ਜਾਣਗੇ ਔਰ ਜਿਹੜੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਘੱਗਰ ਬਾਹਰ ਖੇਤਾਂ ਦੇ ਵਿੱਚ ਮਾਰ ਕਰਦਾ ਹੈ ਉਹ ਨੂੰ ਰੋਕਣ ਵਾਸਤੇ। ਇਸ ਵਕਤ ਅਸੀਂ ਬਾਦਸ਼ਾਹਪੁਰ, ਜਿੱਥੇ ਕਿ ਘੱਗਰ ਦਾ ਪੁਲ ਹੈ, ਅਸੀਂ ਉੱਥੇ ਖੜ੍ਹੇ ਹਾਂ, ਜਿਹੜੇ ਕਿ ਡਰੇਨ ਵਿਭਾਗ ਦੇ ਜਿਹੜੇ ਐਕਸ਼ਨ ਔਰ ਜਿਹੜੇ ਹੋਰ ਵੀ ਮਹਿਕਮਾ ਪਹੁੰਚਿਆ ਹੋਇਆ, ਜਿੱਥੇ ਡੀ ਸੀ ਪ੍ਰੀਤੀ ਯਾਦਵ ਜੀ ਵੀ ਪਹੁੰਚੇ ਹੋਏ ਨੇ, ਵੇਰਵਾ ਲੈਣ ਆਏ ਨੇ ਕਿ ਪਾਣੀ ਦਾ ਜਿਹੜਾ ਕਿ ਹੜ੍ਹਾਂ ਦੇ ਜਿਹੜੇ ਪ੍ਰਭਾਵ ਨੂੰ ਰੋਕਣ ਵਾਸਤੇ ਕਿਸ ਤਰ੍ਹਾਂ ਦੇ ਇੱਥੇ ਜਾਇਜ਼ੇ ਲਿਆ ਗਿਆ ਹੈ ਔਰ ਕਿਸ ਤਰ੍ਹਾਂ ਇੱਥੇ ਜਿਹੜਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੀ ਕੋਈ ਵੀ ਪਾਣੀ ਦੀ ਜਿਹੜਾ ਘੱਗਰ ਦਾ ਪਾਣੀ ਜਾਂ ਕੋਈ ਨਕਰ ਨੁਕਸਾਨ ਨਾ ਕਰੇ, ਕਿਸੇ ਤਰ੍ਹਾਂ ਦੇ ਖਤਰੇ ਦੀ ਘੰਟੀ ਨਾ ਹੋਵੇ ਕਿਸੇ ਇਸ ਏਰੀਏ ਦੇ ਵਿੱਚ। ਅਸੀਂ ਗੱਲ ਕਰਾਂਗੇ ਕਿਸ ਤਰ੍ਹਾਂ ਦੇ ਜਿਹੜਾ ਕਿ ਡਰੇਨ ਵਿਭਾਗ ਦੇ। ਸਰ, ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਜੀ?
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਥਮ ਗੰਭੀਰ, ਐਕਸੀਅਨ ਡਰੇਨੇਜ ਪਟਿਆਲਾ। ਦੇਖੋ, ਮੈਂ ਅੱਜ ਦਾ ਹੀ ਡੇਲੀ ਰੂਟੀਨ ਦੀ ਚੈਕਿੰਗ ਹੈ, ਸਿਰਫ ਇਸੇ ਵਾਸਤੇ ਨਹੀਂ ਆਏ ਕਿ ਲੋਕਾਂ ਦੇ ਮਨ ਦੇ ਵਿੱਚ ਕੋਈ ਵਹਿਮ ਹੈ ਜਾਂ ਡਰ ਹੈ, ਇੱਥੇ ਕੋਈ ਘਬਰਾਉਣ ਦੀ ਲੋੜ ਨਹੀਂ ਹੈ। ਇਹ ਤੁਸੀਂ ਦੇਖੋਗੇ ਪਾਣੀ ਹਲੇ ਸਿਰਫ ਸੱਤ ਤੋਂ ਅੱਠ ਫੁੱਟ ਹੀ ਚੱਲ ਰਿਹਾ ਅਤੇ ਕੋਈ ਇੱਦਾਂ ਦੀ ਘਬਰਾਉਣ ਦੀ ਲੋੜ ਨਹੀਂ ਹੈਗੀ ਹੈ। ਸਾਡੀ ਮੋਨੀਟਰਿੰਗ ਟੀਮ, ਸਾਡੇ ਜੇ ਈ, ਸਾਡੇ S D O twenty four into seven field ਦੇ ਵਿੱਚ ਨੇ। ਉਹਨਾਂ ਦੇ ਰੋਸਟਰ ਬਣੇ ਹੋਏ ਬਕਾਇਦੀ, ਪੂਰੀ ਰਾਤ ਔਨ ਵਾਚ ਰੱਖਦੇ ਆ ਅਤੇ ਹਰਿਆਣੇ ਤੋਂ ਕੋਈ ਪਾਣੀ ਆ ਰਿਹਾ ਜਾਂ ਥੱਲੇ ਕੋਈ ਡਾਫ ਲੱਗ ਰਹੀ ਹੈ, ਉਹ ਸਾਰੇ ਮੋਨੀਟਰ ਕਰ ਰਹੇ ਆ ਅਤੇ ਪ੍ਰੈਜ਼ੈਂਟਲੀ ਕਿਸੇ ਚੀਜ਼ ਦੀ ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ।
ਮੌਸਮ ਵਿਭਾਗ ਵੱਲੋਂ ਵੀ ਕਾਫੀ ਜ਼ਿਆਦਾ ਇਸ ਏਰੀਏ ਦੇ ਵਿੱਚ ਕੁਛ ਹਜੇ ਬਾਰਿਸ਼ ਹਜੇ ਪਈ ਨਹੀਂ ਹੈਗੀ, ਕਿਉਂਕਿ ਪੈਣ ਦੀ ਕਹਿੰਦੇ ਕਾਫੀ ਆਸ਼ੰਕਾ ਹੈ, ਕਿਉਂਕਿ ਜੇ ਇਸ ਤੋਂ ਵੱਧ ਪਾਣੀ ਆਇਆ ਤਾਂ ਕਿਸ ਤਰ੍ਹਾਂ ਦੇ ਇਹਦੇ ਪ੍ਰਬੰਧ ਕੀਤੇ ਜਾਣ?
ਦੇਖੋ ਜੀ, ਤੁਸੀਂ ਇੱਕ ਵਾਰੀ ਦੇਖ ਹੀ ਸਕਦੇ ਹੋ, ਹਾਲੇ ਘੱਗਰ ਦਾ ਜਿਹੜਾ ਪਾਣੀ ਦਾ ਲੈਵਲ ਹੈਗਾ, ਇਹ ਸਿਰਫ ਮਾਰਕੰਡਾ ਦਾ ਪਾਣੀ ਹੈ। ਮਾਰਕੰਡਾ ਤੁਸੀਂ ਨਿਊਜ਼ ਦੇ ਵਿੱਚ ਸੁਣਿਆ ਵੀ ਹੋਣਾ ਕਿ ਪੂਰੀ ਓਵਰਫਲੋ ਹੋ ਕੇ ਚੱਲ ਰਹੀ ਹੈ ਅਤੇ ਉਹਦੀ ਮਾਰ ਸਿਰਫ ਹਾਲੇ ਇੰਨੀ ਹੈ। ਪਾਣੀ ਬਰਸਾਤ ਜੇ ਪੂਰਾ ਹਿਮਾਚਲ, ਪੂਰਾ ਪੰਜਾਬ ਜਾਂ ਪੂਰਾ ਹਰਿਆਣੇ ਦੇ ਵਿੱਚ ਸਾਈਮਲਟੇਨੀਅਸਲੀ ਇਕੱਠੀ ਪਏਗੀ, ਉਦੋਂ ਹੀ ਥੋੜ੍ਹਾ ਸਾਨੂੰ ਖਤਰਾ ਹੋ ਸਕਦਾ, ਅਦਰਵਾਈਜ਼ ਨਹੀਂ। ਤੁਸੀਂ ਦੇਖ ਸਕਦੇ ਹੋ ਹਾਲੇ ਹਿਮਾਚਲ 'ਚ ਬਰ ਬਰਸਾਤ ਪੈ ਰਹੀ ਹੈ ਅਤੇ ਹਰਿਆਣੇ ਦੇ ਵਿੱਚ ਪੈ ਰਹੀ ਹੈ, ਜਿਸ ਕਰਕੇ ਇਹਦਾ ਪਾਣੀ ਲੈਵਲ ਇੰਨਾ ਹੈ। ਪੰਜਾਬ ਦੇ ਵਿੱਚ, ਪਟਿਆਲੇ ਦੇ ਵਿੱਚ ਹਾਲੇ ਕਿਸੇ ਤਰ੍ਹਾਂ ਦੀ ਕੋਈ ਇੰਨਾ ਘਬਰਾਉਣ ਦੀ ਲੋੜ ਨਹੀਂ ਹੈਗਾ ਅਤੇ ਸਾਰਾ ਕੁਛ ਅੰਡਰ ਕੰਟਰੋਲ ਹੈ।
ਇਹ ਸਨ ਜਿਹੜੇ ਕਿ ਨਹਿਰੀ ਡਰੇਨ ਵਿਭਾਗ ਦੇ ਜਿਹੜੇ ਕਿ ਘੱਗਰ ਦੇ ਐਕਸ਼ਨ, ਜਿਹੜੇ ਕਿ ਇਸ ਤਰ੍ਹਾਂ ਦਾ ਜਿਹੜੇ ਕੋਈ ਵੀ ਕਿਸੇ ਤਰ੍ਹਾਂ ਦਾ ਪਾਣੀ ਦੀ ਕਿ ਇੱਥੇ ਜਿਹੜਾ ਬਾਹਰ ਜਾਊਗਾ ਜਾਂ ਖੇਤਾਂ ਵਿੱਚ ਨੁਕਸਾਨ ਕਰੂਗਾ, ਜ਼ਿਮੀਂਦਾਰਾਂ ਦਾ ਕੋਈ ਨੁਕਸਾਨ ਹੋਊਗਾ, ਉਹਦਾ ਜਾਇਜ਼ਾ ਲੈਣ ਵਾਸਤੇ ਅੱਜ ਪਹੁੰਚੇ ਸਨ। ਜਿੱਥੇ ਡੀ ਸੀ ਸਾਹਿਬ ਪਹੁੰਚੇ ਨੇ, ਉੱਥੇ ਇਹਨਾਂ ਵੱਲੋਂ ਵੀ, ਆਪਣੇ ਮਹਿਕਮੇ ਵੱਲੋਂ ਵੀ ਇੱਥੇ ਜਾਂਚ ਸ਼ੁਰੂ ਕੀਤੀ ਜਾ ਰਹੀ ਹੈ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਬਰਸਾਤਾਂ ਜ਼ਿਆਦੀਆਂ ਹੁੰਦੀਆਂ ਤਾਂ ਘੱਗਰ ਦਾ ਕਿਸੇ ਪਾਸੇ ਖਤਰਾ ਨਾ ਬਣਿਆ ਰਹੇ, ਉਸ ਵਾਸਤੇ ਇਹ ਪਹਿਲਾਂ ਹੀ ਜਾਇਜ਼ਾ ਲੈਣ ਪਹੁੰਚੇ ਨੇ। ਅਸੀਂ ਇਸ ਵਕਤ ਜਿਹੜੇ ਕਿ ਘੱਗਰ ਦੇ ਪੁਲ ਦੇ ਉੱਤੇ ਖੜ੍ਹੇ ਹਾਂ। ਅਸੀਂ ਕੈਮਰਾਮੈਨ ਨੂੰ ਕਹਾਂਗਾ ਕਿ ਕਿਸ ਤਰ੍ਹਾਂ ਦਾ ਘੱਗਰ ਦਾ ਲੇਵਲ ਹੈ ਔਰ ਇਸ ਵਕਤ ਜਿਹੜਾ ਕਿ ਪਾਣੀ ਕਿੰਨਾ ਕਿੰਨਾ ਪਹੁੰਚਿਆ ਹੋਇਆ ਹੈ, ਉੱਧਰ ਦਿਖਾਇਆ ਜਾਵੇ ਕਿਸ ਤਰ੍ਹਾਂ ਦੀ ਘੱਗਰ ਦੀ ਪੋਜੀਸ਼ਨ ਹੈ, ਔਰ ਜਿਹੜਾ ਕਿਸਾਨਾਂ ਦੇ ਵੀ ਜਿਹੜੇ ਕੋਈ ਨੁਕਸਾਨ ਨਾ ਹੋਵੇ, ਤਾਜ਼ੀਆਂ ਬੀਜੀਆਂ ਫਸਲਾਂ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋਵੇ, ਇਸ ਵਾਸਤੇ ਪ੍ਰਸ਼ਾਸਨਿਕ ਅਧਿਕਾਰੀ ਵੀ ਸਤਰਕ ਨੇ। ਔਰ ਜਿਹੜਾ ਕਿ ਘੱਗਰ ਦੇ ਵਿੱਚ ਪਾਣੀ ਵੀ ਇਸ ਵਕਤ ਤੋਂ ਬਹੁਤ ਘੱਟ ਆ ਰਿਹਾ, ਪਰ ਹੋ ਸਕਦਾ ਜੇ ਬਰਸਾਤਾਂ ਜ਼ਿਆਦੀਆਂ ਹੋਈਆਂ ਤਾਂ ਸ਼ਾਇਦ ਕੋਈ ਜ਼ਿਆਦਾ ਪਾਣੀ ਆਉਣ ਦੀ ਸੰਭਾਵਨਾ ਹੈ। ਉਹਨਾਂ ਦੇ ਵਾਸਤੇ ਵੀ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾਣਗੇ, ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ। ਪਰ ਇਸ ਵਕਤ ਦਾ ਜਿਹੜਾ ਕਿ ਪ੍ਰਸ਼ਾਸਨਿਕ ਅਧਿਕਾਰੀ ਚੌਕਸ ਚਾਰ ਚੁਫੇਰੇ ਨਿਗਾਹ ਚੌਕੰਨੀ ਨਿਗਾਹ ਰੱਖ ਰਹੇ ਨੇ, ਔਰ ਕਿਸੇ ਤਰ੍ਹਾਂ ਦੀ ਕੋਈ ਜ਼ਿਮੀਂਦਾਰਾਂ ਦਾ ਜਿਹੜਾ ਕਿ ਪਾਣੀ ਘੱਗਰ ਦਾ ਜਿਹੜਾ ਵਹਾਣ ਹੈ ਜਿਹੜਾ ਕਿ।
ਹਾਂ, ਇੱਥੇ ਅੱਜ ਬਾਦਸ਼ਾਹਪੁਰ ਆਏ ਹਾਂ ਅਸੀਂ। ਸਾਰੇ ਹੀ ਜਿੰਨੇ ਵੀ ਕ੍ਰਿਟੀਕਲ ਪੁਆਇੰਟ ਹੈਗੇ ਉਹ ਦੇਖ ਰਹੇ ਹਾਂ। ਇੱਥੇ ਪਬਲਿਕ ਨਾਲ ਵੀ ਰਾਬਤਾ ਕੀਤਾ ਹੈਗਾ ਤੇ ਪਤਾ ਕੀਤਾ ਹੈਗਾ ਕਿ ਕਿੱਦਾਂ ਦੇ ਬੰਦੋਬਸਤ ਹੈਗੇ, ਤੇ ਨਾਲ ਹੀ ਨਾਲ ਜਿਹੜੀ ਵਾਚ ਰੀਡਿੰਗ ਹੈ, ਪਲੱਸ ਜਿਵੇਂ ਕਿ ਤੁਸੀਂ ਦੇਖ ਵੀ ਰਹੇ ਹੋ ਕਿ ਜਿਹੜਾ ਪਾਣੀ ਦਾ ਲੈਵਲ ਹੈਗਾ, ਲਗਾਤਾਰ ਇਹਦੀ ਮੋਨੀਟਰਿੰਗ ਚੱਲ ਰਹੀ ਹੈ। ਤਾਂ ਇਹੋ ਜਿਹਾ ਤੇ ਪੈਨਿਕ ਦੀ ਕੋਈ ਲੋੜ ਨਹੀਂ ਹੈਗੀ। ਸਾਡੀ ਸਾਰੀ ਟੀਮ, ਐਸਡੀਓ, ਐਕਸੀਅਨਸ ਵਗੈਰਾ ਤੇ ਸਾਡੇ ਸਾਰੇ ਅਫਸਰ ਔਨ ਟੋਜ਼ ਹੈਗੇ। ਜੇਕਰ ਜਿੱਥੇ ਵੀ ਪਤਾ ਲੱਗੂਗਾ ਜਾਂ ਕੁਛ ਵੀ ਸਾਡੇ ਕੋਲ ਫੀਡਬੈਕ ਆਂਦਾ ਤਾਂ ਅਸੀਂ ਤੁਹਾਡੇ ਨਾਲ ਸਾਂਝਾ ਵੀ ਕਰਾਂਗੇ। ਤੇ ਡਿਸਟ੍ਰਿਕਟ ਦੇ ਜਿੰਨੇ ਵੀ ਕ੍ਰਿਟੀਕਲ ਪੁਆਇੰਟ ਹੈਗੇ, ਉਹ ਸਾਡੇ ਸਾਰੇ ਮੋਨੀਟਰਿੰਗ ਵਿੱਚ ਹੈਗੇ। ਵਿਜ਼ਿਟ ਵੀ ਹੋ ਗਈ ਹੈਗੀ, ਜਿੱਥੇ ਵੀ ਕੋਈ ਕੰਮ ਦੀ ਇਮੀਡੀਏਟ ਲੋੜ ਹੈ ਉਹ ਵੀ ਹੈਗਾ। ਤੇ ਤੁਸੀਂ ਦੇਖ ਵੀ ਰਹੇ ਹੋ ਕਿ ਜੀ ਜਿੱਥੇ ਵੀ ਥੋੜਾ ਵੀਕ ਪੁਆਇੰਟਸ ਹੈਗੇ, ਉੱਥੇ ਬੈਗਸ ਵਗੈਰਾ ਬੰਨ੍ਹ ਕੇ ਰੱਖ ਦਿੱਤੇ ਹੈਗੇ। ਕਿਤੇ ਜਿੱਥੇ ਵੀ ਸਾਨੂੰ ਕ੍ਰੇਟਸ ਲਗਾਉਣ ਦੀ ਲੋੜ ਪਈ ਹੈਗੀ, ਉਹ ਵੀ ਸਾਡੀ ਸਾ ਤਿਆਰੀਆਂ ਪੂਰੀਆਂ। ਬਸ ਪਬਲਿਕ ਨੂੰ ਇਹੋ ਹੀ ਬੇਨਤੀ ਹੈਗੀ ਕਿ ਆਪਾਂ ਅਫਵਾਹਾਂ ਤੇ ਯਕੀਨ ਨਾ ਕਰੀਏ ਤੇ ਜੇ ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਆਂਦੀ ਹੈ ਤਾਂ ਸਾਡੇ ਨਾਲ ਸਾਂਝਾ ਕਰੋ ਔਰ ਸਾਡੇ ਕੋਲ ਜੋ ਵੀ ਹੋਊਗਾ, ਅਸੀਂ ਵੈਲ ਵਿਦਇਨ ਟਾਈਮ ਤੁਹਾਡੇ ਨਾਲ ਸਾਂਝੀ ਵੀ ਕਰਾਂਗੇ। ਤੇ ਸਾਡੀ ਤਿਆਰੀਆਂ ਪੂਰੀਆਂ ਹੈਗੀਆਂ, ਉਹਦੇ ਅਕੋਰਡਿੰਗਲੀ ਸਾਡੀ ਸਾਰੀ ਟੀਮਾਂ ਔਨ ਗਰਾਊਂਡ।